ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਹ ਪ੍ਰਾਨੀ ਹਉਮੈ ਤਜੀ, ਕਰਤਾ ਰਾਮ ਪਛਾਣ। ਕਹੋ ਨਾਨਕ ਵਹ ਮੁਕਤ ਨਰ, ਇਹ ਮਨ ਸਾਚੀ ਮਾਣ। ਪਰਮ ਸਨਮਾਨਯੋਗ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਜੀ ਔਰ ਨਵਾਜੀ ਸਾਧ ਸੰਗਤ ਜੀਓ, ਉੱਨੀ ਨੰਬਰ ਸ਼ਲੋਕ ਦੇ ਵਿੱਚ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਕਲਯੁਗੀ ਜੀਵਾਂ ਨੂੰ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸਤਿਗੁਰੂ ਜੀ ਰਹਿਮਤ ਕਰਦੇ ਹਨ, ਜਿਹ ਪ੍ਰਾਨੀ ਹਉਮੈ ਤਜੀ, ਕਰਤਾ ਰਾਮ ਪਛਾਣ। ਸੋ ਮਹਾਰਾਜ ਕਹਿੰਦੇ, ਜਿਸ ਪ੍ਰਾਣੀ ਨੇ ਹਉਮੈ ਨੂੰ ਛੱਡ ਦਿੱਤਾ ਹੈ, ਕਿਉਂਕਿ ਹੰਗਤਾ ਦਾ, ਹਉਮੈ ਦਾ ਰੋਗ ਬੜਾ ਵੱਡਾ ਹੈ ਪਿਆਰਿਓ। ਸੋ ਹਰ ਇਨਸਾਨ ਹੰਗਤਾ ਦੇ ਵਿੱਚ ਹੈ, ਹੰਕਾਰ ਦੇ ਵਿੱਚ ਹੈ। ਜਿਹਦੇ ਕੋਲ ਧਨ ਪਦਾਰਥ ਜ਼ਿਆਦਾ ਆ ਜਾਂਦਾ ਹੈ, ਵਿਭੂਤੀ ਜ਼ਿਆਦਾ ਆ ਜਾਂਦੀ ਹੈ, ਸੰਪਤੀ ਆ ਜਾਂਦੀ ਹੈ, ਸੋ ਧਨ ਦੌਲਤ ਜਿਹਦੇ ਕੋਲ ਆ ਜਾਂਦਾ ਹੈ ਉਹ ਹੰਕਾਰ ਕਰਦਾ ਹੈ। ਸੋ ਮੈਂ ਮੇਰੀ ਦੇ ਵਿੱਚ ਸਮਾਂ ਗੁਜ਼ਾਰ ਦਿੰਦਾ ਹੈ, ਆਪਣੀ ਚੀਜ਼ ਸਮਝ ਕੇ ਉਹਦਾ ਹੰਕਾਰ ਕਰਦਾ ਹੈ। ਸੋ ਹੰਕਾਰ ਦੇ ਵਿੱਚ ਇਨਸਾਨ ਬੜਾ ਕੁਝ ਕਰਦਾ ਹੈ। ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ, ਹਰ ਚੀਜ਼ ਦਾ ਹੰਕਾਰ ਕਰਦਾ ਹੈ, ਮਾਣ ਕਰਦਾ ਹੈ, ਸਰੀਰ ਦਾ ਮਾਣ ਕਰਦਾ ਹੈ। ਜਿਵੇਂ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੋ ਰੰਗ, ਆਜ ਕਾਲ ਤਜ ਜਾਹੋਗੇ ਜਿਉ ਕਾਂਚਰੀ ਭੁਯੰਗ। ਇੱਥੇ ਬੰਦਾ ਸਰੀਰ ਦਾ ਵੀ ਹੰਕਾਰ, ਸਰੀਰ ਦੇ ਰੰਗ ਦਾ ਵੀ ਹੰਕਾਰ ਕਰੀ ਬੈਠਾ ਹੈ। ਕਬੀਰ ਸਾਹਿਬ ਕਹਿੰਦੇ ਕਿ ਹੇ ਭਾਈ, ਇਸ ਸਰੀਰ ਦੇ ਰੰਗ ਦਾ ਮਾਣ ਨਾ ਕਰ, ਇਹਦੇ ਸੁਹੱਪਣ ਦਾ ਮਾਣ ਨਾ ਕਰ। ਤੇਰੀ ਆਤਮਾ ਨੇ ਸਰੀਰ ਨੂੰ ਐਵੇਂ ਛੱਡ ਜਾਣਾ ਹੈ ਜਿਵੇਂ ਸੱਪ ਕੁੰਜ ਨੂੰ ਤਿਆਗ ਦਿੰਦਾ ਹੈ। ਇਸ ਵਾਸਤੇ ਜਿਨ੍ਹਾਂ ਚੀਜ਼ਾਂ ਦਾ ਤੂੰ ਹੰਕਾਰ ਕਰਦਾ ਹੈ, ਗਰਬ ਕਰਦਾ ਹੈ, ਉਹ ਚੀਜ਼ਾਂ ਤੇਰੇ ਨਾਲ ਨਿਭਣ ਵਾਲੀਆਂ ਨਹੀਂ, ਉਹ ਸਭ ਇੱਥੇ ਰਹਿ ਜਾਣੀਆਂ ਹਨ। ਸੋ ਇੱਥੋਂ ਤੁਰ ਜਾਣਾ ਹੈ ਖਾਲੀ ਹੱਥ, ਕੋਈ ਵੀ ਚੀਜ਼ ਨਾਲ ਨਹੀਂ ਜਾਣੀ। ਇਸ ਵਾਸਤੇ ਫਾਲਤੂ ਦਾ ਹੰਕਾਰ ਕਿਸੇ ਚੀਜ਼ ਦਾ ਨਹੀਂ, ਚੀਜ਼ ਦਾ ਨਾ ਕਰ। ਸੋ ਇਸ ਵਾਸਤੇ ਬੰਦਾ ਹੰਕਾਰ ਵਸ ਹੋ ਕਰਕੇ ਬੜਾ ਪਾਪ ਕਮਾਉਂਦਾ ਹੈ, ਬੜੇ ਉਪਦਰਵ ਕਰਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਕਿ ਜਿਹਨੇ ਹੰਕਾਰ ਨੂੰ ਤਿਆਗ ਦਿੱਤਾ ਤੇ ਕਰਤਾ ਰਾਮ, ਜਿਹੜਾ ਕਰਤਾ ਕਰਨ ਵਾਲੇ ਨੂੰ ਪਛਾਣ ਲਿਆ।
ਪਰ ਗੁਰੂ ਪਿਆਰਿਓ, ਪਛਾਣ ਤਾਂ ਹੀ ਹੋਵੇਗੀ ਜੇ ਹੰਕਾਰ ਨੂੰ ਛੱਡਾਂਗੇ। ਇੱਥੇ ਦਾਨ ਵੀ ਕੀਤਾ, ਇੱਥੇ ਪੁੰਨ ਵੀ ਕੀਤਾ, ਇੱਥੇ ਭਜਨ ਵੀ ਕੀਤਾ, ਪਰ ਇੰਨਾ ਕੁਝ ਕਰਨ ਤੋਂ ਬਾਅਦ ਵੀ ਜੇ ਹੰਕਾਰ ਆ ਗਿਆ ਨਾ, ਜੋ ਕੁਝ ਕੀਤਾ ਹੈ ਸਭ ਕੁਝ ਨਿਸਫਲ ਚਲਾ ਜਾਏਗਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬੜੀ ਸੋਹਣੀ ਉਦਾਹਰਣਾ ਦਿੱਤੀ। ਮਹਾਰਾਜ ਕਹਿੰਦੇ, ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੇ ਗੁਮਾਨ, ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸ਼ਨਾਨ। ਤੀਰਥਾਂ ਤੇ ਗਮਨ ਕਰ ਲਿਆ, ਵਰਤ ਰੱਖ ਲਿਆ, ਦਾਨ ਪੁੰਨ ਕਰ ਲਿਆ, ਪਰ ਇੰਨਾ ਕੁਝ ਕਰਨ ਦੇ ਬਾਅਦ ਵੀ ਜੇ ਹੰਕਾਰ ਕਰ ਲਿਆ ਨਾ, ਉਹ ਫਿਰ ਹਾਥੀ ਦੇ ਇਸ਼ਨਾਨ ਵਰਗਾ ਹੈ। ਹਾਥੀ ਨੇ ਇਸ਼ਨਾਨ ਕੀਤਾ ਤੇ ਸੁੰਡ ਦੇ ਨਾਲ ਸਵਾਹ ਪਾ ਲਈ ਉੱਤੇ। ਇਸ਼ਨਾਨ ਕਰਨ ਤੋਂ ਬਾਅਦ ਜਿਵੇਂ ਹਾਥੀ ਉੱਤੇ ਸਵਾਹ ਪਾ ਲੈਂਦਾ ਨਾ ਪਿੰਡੇ ਦੇ, ਐਸੇ ਹਾਲਾਤ ਨੇ ਉਹਨਾਂ ਲੋਕ ਉਹਨਾਂ ਲੋਕਾਂ ਦੇ ਜਿਹੜੇ ਦਾਨ ਪੁੰਨ ਕਰਕੇ, ਭਜਨ ਕਰਕੇ ਗੁਰੂ ਪਿਆਰੇ ਫਿਰ ਹੰਕਾਰ ਕਰਦੇ ਆ। ਸੋ ਸੇਵਾ ਕਰਦਿਆਂ ਵੀ ਜੇ ਹੰਕਾਰ ਆ ਗਿਆ, ਸਰਬ ਸਭ ਕੁਝ ਨਿਸ਼ਫਲ ਚਲਾ ਜਾਏਗਾ। ਮਹਾਰਾਜ ਕਹਿੰਦੇ ਹੰਕਾਰ ਤੋਂ ਬਚਣਾ ਹੈ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕਠਾਏ। ਜਿੱਥੇ ਹੰਕਾਰ ਹੋਏਗਾ ਉੱਥੇ ਰੱਬ ਦਾ ਭਜਨ ਨਹੀਂ ਹੁੰਦਾ, ਉੱਥੇ ਨਾਮ ਨਹੀਂ ਆਉਂਦਾ। ਇਸ ਵਾਸਤੇ ਜਿੱਥੇ ਨਾਮ ਹੈ ਉੱਥੇ ਹੰਕਾਰ ਨਹੀਂ ਹੈ। ਮਹਾਰਾਜ ਕਹਿੰਦੇ ਜਿਹਨੇ ਹੰਕਾਰ ਨੂੰ ਛੱਡ ਦਿੱਤਾ ਨਾ, ਜਿਹਨੇ ਹੰਕਾਰ ਨੂੰ ਤੱਕ ਦਿੱਤਾ, ਕਹਿੰਦੇ ਨੇ ਕਰਤਾ ਰਾਮ ਪਛਾਣ, ਤੇ ਕਰਤਾ ਜਿਹੜਾ ਪਰਮਾਤਮਾ ਰਾਮ ਰਮਿਆ ਹੋਇਆ ਨੂੰ ਪਛਾਣ ਲਿਆ। ਕਹੋ ਨਾਨਕ ਵਹ ਮੁਕਤ ਨਾਰ, ਇਹ ਮਨ ਸਾਚੀ ਮਾਨ। ਮਹਾਰਾਜ ਕਹਿੰਦੇ ਇਹ ਗੱਲ ਸਾਚੀ ਮੰਨ ਲੈ, ਸੱਚ ਮੰਨ ਲੈ ਵੀ ਉਹ ਮੁਕਤ ਹੋ ਜਾਏਗਾ, ਉਹਨੂੰ ਮੁਕਤੀ ਮਿਲ ਜਾਏਗੀ। ਉਹ ਮੁਕਤ ਪੁਰਖ ਹੈ ਜਿਹੜਾ ਹੰਕਾਰ ਛੱਡ ਕੇ ਕਰਤਾ ਰਾਮ ਨੂੰ ਪਛਾਣ ਲੈਂਦਾ ਹੈ, ਪਰਮਾਤਮਾ ਨੂੰ ਪਛਾਣ ਲੈਂਦਾ ਹੈ, ਸਮਝ ਲੈਂਦਾ ਹੈ ਜੇ ਮੈਂ ਬੋਲ ਰਿਹਾ ਤੇ ਮੇਰੇ ਪਿੱਛੇ ਸ਼ਕਤੀ ਰੱਬ ਦੀ ਕੰਮ ਕਰਦੀ ਹੈ, ਜੇ ਮੈਂ ਸੁਣਦਾ ਤੇ ਇਹਦੇ ਪਿੱਛੇ ਰੱਬ ਹੈ, ਉਹਦੀ ਕਲਾ ਹੈ, ਦੇਖਦਾ ਹਾਂ ਇਹਦੇ ਪਿੱਛੇ ਵੀ ਰੱਬ ਦੀ ਸ਼ਕਤੀ ਹੈ। ਸੋ ਜੋ ਕੁਝ ਵੀ ਕਰਨਾ ਉਹ ਰੱਬ ਤੇ ਹੀ ਰੱਖਣਾ ਵੀ ਪ੍ਰਮਾਤਮਾ ਹੀ ਕਰਾ ਰਿਹਾ ਹੈ। ਤੁਰਦਾ ਹਾਂ ਰੱਬ ਦੀ ਕਿਰਪਾ ਨਾਲ, ਸੁਣਦਾ ਹਾਂ ਰੱਬ ਦੀ ਕਿਰਪਾ ਨਾਲ, ਬੋਲਦਾ ਹਾਂ ਰੱਬ ਦੀ ਕਿਰਪਾ ਨਾਲ। ਜੇ ਇਹ ਮਨ ਵਿੱਚ ਆ ਗਿਆ ਨਾ ਤੇ ਕਰਤਾ ਰਾਮ ਨੂੰ ਪਛਾਣ ਲਿਆ, ਮਹਾਰਾਜ ਕਹਿੰਦੇ ਉਹ ਇਨਸਾਨ ਮੁਕਤ ਹੋ ਜਾਂਦਾ ਹੈ, ਉਹਨੂੰ ਮੁਕਤੀ ਮਿਲ ਜਾਂਦੀ ਹੈ। ਜਿਹ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਪਛਾਨ, ਕਹੋ ਨਾਨਕ ਵਹ ਮੁਕਤ ਨਰ, ਇਹ ਮਨ ਸਾਚੀ ਮਾਨ। ਇਹ ਗੱਲ ਸੱਚ ਮੰਨ ਲਓ, ਉਹ ਮੁਕਤ ਹੈ। ਇਹ ਸਤਿਗੁਰਾਂ ਨੇ ਉੱਨੀ ਨੰਬਰ ਸ਼ਲੋਕ ਦੇ ਵਿੱਚ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।